ਹਾਂਜੀ, ਆ ਦੇਖੋ ਹਰਿਆਣੇ ਦੀ ਕਰੀਮ ਬਾਈ, ਆਪਾਂ ਪਰਸੋਂ ਆਏ, ਤੈਨੂੰ ਪਤਾ ਸਾਰਾ ਮਾਲ ਵਿਕ ਗਿਆ ਸੀ।
ਹਾਂਜੀ ਹਾਂ।
ਤੇ ਅੱਜ ਆਇਆ ਦੁਬਾਰਾ ਤੋਂ, ਦੇਖ ਬਣ ਥੱਲੇ ਬੈਠੀ ਨੇ ਝੋਟੀਆਂ, ਦੇਖੀ।
ਹਾਂਜੀ, ਹਾਂਜੀ।
ਕਿੱਡੀ ਪਿਆਰੀ ਕੱਟੀ ਆ ਯਾਰ, ਹੈਂ?
ਸਿੰਗ।
ਕਿੰਨੀ ਪੁਰਾਣੀ, ਕਿੰਨੀ ਪਿਆਰੀ ਕੱਟੀ ਆ ਦੇਖ, ਹੈਂ?
ਹਾਂ, ਹਾਂ।
ਐਨ ਕਰੀਮ ਲੈ ਕੇ ਆਊਂ ਅੱਜ, ਜਿੰਨੇ ਵੀ ਮੇਰੇ ਭਾਈ ਰਹਿ ਗਏ ਨਾ ਮੈਸਾਂ ਕਨੀਓ, ਝੋਟੀਆਂ ਕਨੀਓ।
ਠੀਕ ਹੈ ਜੀ।
ਐਨ ਟੌਪ ਕਲਾਸ ਔਰ ਜਾਇਜ਼ ਰੇਟ 'ਚ, ਕਿਸੇ ਦਾ ਨੁਕਸਾਨ ਇੱਕ ਪੈਸੇ ਦਾ ਵੀ ਨਹੀਂ ਹੋਣਾ, ਜਿਹੜੇ ਆਪਣੇ ਤੇ ਯਕੀਨ ਕਰਦੇ ਨੇ।
ਠੀਕ ਹੈ ਜੀ।
ਜਿਹੜੇ ਲੱਤਾਂ ਖਿੱਚਣ ਵਾਲੇ ਨੇ, ਉਹਨਾਂ ਦਾ ਕਹਿ ਕੁਛ ਨਹੀਂ ਸਕਦੇ।
ਆਹ ਦੇਖੋ ਜੀ।
ਦੇਖ ਬੈਠਾ, ਇੱਧਰ ਟੋਬਾ ਆ ਗਿਆ। ਹਾਂ, ਇੱਧਰ ਆ ਕੇ ਦੇਖ।
ਪੂਰਾ ਆਨੰਦ ਮਾਣਦਾ ਹੈ।
ਆ ਜਾ, ਆ ਜਾ। ਤੇ ਆ ਦੇਖ, ਇੱਧਰ ਬੈਠੀਆਂ ਨੇ, ਦੇਖ।
ਹਾਂ, ਹਾਂ।
ਬਣਾ ਥੱਲੇ, ਨਿੰਮਾਂ ਥੱਲੇ। ਯਾਰ, ਆਪਣੇ ਕਿਹੜਾ ਨਿੰਮ ਹੈ?
ਆ ਦੇਖੋ, ਲੋਕੇਸ਼ਨ ਦੇਖਿਓ ਕਿੰਨੀ ਖੁੱਲ੍ਹੀ ਡੁੱਲ੍ਹੀ।
ਨਿੰਮ ਦੀ ਵੀ ਬਹੁਤ ਵੱਡੀ ਵਜ੍ਹਾ ਹੈ ਬਾਈ।
ਅੱਛਾ ਜੀ।
ਬਹੁਤ ਗੁਣ ਨੇ ਨਿੰਮ 'ਚ।
ਠੀਕ ਹੈ ਜੀ।
ਆਪਣੇ ਹੁਣ ਕੋਈ ਨਾ ਨਿੰਮ, ਨਾ ਬਣ, ਨਾ ਟੋਬਾ।
ਠੀਕ ਹੈ ਜੀ।
ਪਸ਼ੂ ਭਾਲਦੇ ਨੇ 20 ਕਿਲੋ ਵਾਲਾ, ਸਹੂਲਤ ਕੋਈ ਹੈ ਨਹੀਂ। ਹਾਂ। ਤੇ ਭਾਈ ਹਮਾਰਾ ਨਵਾਂ ਮਿਲਿਆ ਛੋਰਾ, ਅੱਗ ਹੈ ਨਿਰੀ।
ਆ ਮੁੰਡਾ।
ਤੂਫਾਨ।
ਟੌਪ ਟੌਪ ਦੀ ਝੋਟੀ ਲੈ ਕੇ ਦੇਣੀ ਆ ਅੱਜ।
ਆ ਭਾਈ ਪੋਨਾ।
ਆ ਪੋਨਾ ਸੰਦੋਲ, ਆ ਰਾਜਾ ਕਨੋ।
ਰਾਜੇ ਦਾ ਛੋਰਾ ਹੈ।
ਹਾਂ।
ਇਹ ਦੀਪੂ ਸੇਠ ਜੀ ਪਹੁੰਚ ਗਏ ਨੇ।
ਤੇ ਅੱਜ ਮਾਲਕ ਸੁੱਖ ਰੱਖੇ। ਹਾਂਜੀ। ਝੋਟੀਆਂ ਨਾ ਜਮੀ ਜਾਇਜ਼ ਭਾਅ ਚ।
20 ਝੋਟੀਆਂ ਲੈਣੀਆਂ ਨੇ ਟੌਪ ਟੌਪ ਦੀਆਂ।
ਠੀਕ ਹੈ ਜੀ।
ਉਹਨਾਂ ਨਾਲ ਲੱਖ ਲੱਖ ਡੂਢ ਡੂਢ ਧਰ ਦਿੰਦੇ ਨੇ।
ਲਾਲਾ ਜੀ, ਦੋ ਗੱਡੀਆਂ ਦਾ ਲੋਡ ਹੈ, ਛੋਟਾ ਪੜਤਾ, ਵਧੀਆ ਮੈਂਸ, ਥੱਲੇ ਦੀ ਚੰਗੀ ਖਰੀ ਖੁਰੀ ਮੈਂਸ ਲੈਣੀ ਹੈ।
ਕੋਈ ਐ ਨਹੀਂ ਕਹੂਗਾ ਵੀ ਮੈਂਸ ਮਾੜੀ ਆ ਗਈ।
ਠੀਕ ਹੈ ਜੀ।
ਔਰ ਅਸਲ ਏਰੀਏ ਦੀ।
14 ਦੀ ਓਟ ਦੇ ਕੇ ਮੈਂਸ ਵੇਚ ਦਾਂਗੇ।
ਹਾਂ।
ਠੀਕ ਹੈ ਜੀ।
ਹਾਂ, 14 ਕਿਲੋ ਦੀ ਓਟ ਦੇ ਕੇ ਕੋਈ ਗਾਹਕ ਮੈਂਸ ਲੈ ਸਕਦਾ।
ਮਾੜੀ ਤੋਂ ਮਾੜੀ।
ਮਾੜੀ ਤੇ ਮਾੜੀ।
ਜਿਹੜਾ ਇਹ ਏਰੀਆ ਨਾ, 15 ਕਿਲੋ ਦੇ ਦੋ ਦੋ ਦੰਦ ਨਾ ਛੋਟੇ ਛੋਟੇ ਕੱਟੀਆਂ ਦੁੱਧ ਦਿੰਦੀਆਂ ਨੇ।
ਦਿਖਾ ਹੀ ਰਿਹਾ ਹੋਣਾ, ਦੇਖ ਯਾਰ।
ਆ ਦੇਖੋ ਜੀ।
ਪਰ ਸਹੂਲਤਾਂ ਨਾਲ ਪਸ਼ੂ ਦੁੱਧ ਕੱਢਦੇ ਨੇ।
ਸਹੀ ਗੱਲ।
ਅਗਲਾ ਕੱਲੇ ਦਾਣੇ ਨਾਲ ਨਹੀਂ।
ਕਹਿ ਦਿੰਦਾ ਵੀ ਹਰਿਆਣੇ ਦੀ ਮੈਂਸ ਹੈ।
ਅਗਲਾ ਕਹਿੰਦਾ ਜੀ ਉੱਧਰ ਦੀ ਉੱਧਰ ਕੀ
10-20 ਹਜ਼ਾਰ ਮਹਿੰਗੀ ਜ਼ਰੂਰ ਹੋਊਗੀ, ਪਰ ਕੁਆਲਿਟੀ ਮਿਲੂਗੀ।
ਠੀਕ ਹੈ ਜੀ।
ਪਰਸੋਂ ਨੂੰ ਨਾ ਬਾਈ ਦੇ ਘਰੇ Reddu Dairy farm ਤੇ ਕੱਲ੍ਹ ਨੂੰ।
ਸਵੇਰੇ। ਮਤਲਬ ਤਰੀਕ ਕਿੰਨੀ ਅੱਜ?
ਅੱਜ ਤਰੀਕ ਹੈ 19।
19।
ਕੱਲ੍ਹ ਨੂੰ।
20 ਤਰੀਕ ਨੂੰ ਜਦੋਂ ਜਿਹੜੇ ਮਰਜ਼ੀ ਟਾਈਮ ਆ ਸਕਦੇ ਆ, ਉੱਥੇ 15-16 ਝੋਟੀਆਂ ਦਾ ਲੋਡ ਪਹੁੰਚ ਜੂਗਾ।
20 ਤਰੀਕ ਨੂੰ ਸਵੇਰੇ 10
ਮੇਰੀ ਗੱਲ ਸੁਣਾ, ਹੁਣ ਆਪਾਂ ਨੂੰ ਬਾਈ ਮਿਲ ਗਿਆ, ਪਹਿਲਾਂ ਆਪਣੇ ਕੋਲੇ ਐਡਾ ਸਿਸਟਮ ਨਹੀਂ ਸੀ। ਹੁਣ ਆਪਣੇ ਹਰ ਟਾਈਮ ਕਿੱਲੇ ਤੇ ਮੈਸਾਂ ਹੋਇਆ ਕਰਨਗੀਆਂ।
ਠੀਕ ਹੈ ਜੀ।
20-20 ਝੋਟੀਆਂ ਦੇ ਘਰੇ ਹੋਇਆ ਕਰਨਗੀਆਂ ਬਾਈ ਦੇ।
ਠੀਕ ਹੈ ਜੀ।
ਘੰਟੇ ਹਰਿਆਣੇ ਦਾ ਮਾਲ ਮਿਲਿਆ ਕਰੂ।
ਠੀਕ ਹੈ ਮੇਰੇ ਵੀਰ, ਓਕੇ ਜੀ।